ਹੈਲੋ एवਰੀਵਨ, ਸਵਾਗਤ ਹੈ ਆਪ ਸਭ ਦਾ ਸਾਡੇ YouTube channel ਤੇ। ਕਾਫੀ ਸਾਰੀਆਂ ਨਵੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ। ਇਹ ਜਿਹੜੀਆਂ ਪੋਸਟਾਂ ਨੇ, ਇਹ ਆਊਟ ਕੀਤੀਆਂ ਗਈਆਂ ਨੇ ਇੱਕ ਸੌ ਇੱਕ ਪੋਸਟਾਂ horticulture development officer group A ਦੀਆਂ ਗਵਰਨਮੈਂਟ ਆਫ ਪੰਜਾਬ ਵੱਲੋਂ। ਇੱਕ ਸੌ ਇੱਕ ਪੋਸਟਾਂ ਦੇ ਵਿੱਚੋਂ ਚੌਂਤੀ ਪੋਸਟਾਂ ਰਿਜ਼ਰਵ ਕੀਤੀਆਂ ਗਈਆਂ ਨੇ ਵੀਮਨ ਵਾਸਤੇ। ਅਲੱਗ-ਅਲੱਗ ਕੈਟਾਗਰੀ ਵਾਸਤੇ ਅਲੱਗ-ਅਲੱਗ ਇਹਨਾਂ ਨੇ ਦੱਸੀਆਂ ਹੋਈਆਂ ਨੇ ਪੋਸਟਾਂ, ਜਿਵੇਂ ਕਿ ਜਨਰਲ ਵਾਸਤੇ ਅਠੱਤੀ, ਜਨਰਲ ਇਕਨੋਮਿਕਲ ਵੀਕਰ ਸੈਕਸ਼ਨ ਵਾਸਤੇ ਦਸ ਐਂਡ ਇਸੇ ਤਰ੍ਹਾਂ ਐਕਸ ਸਰਵਿਸ ਵਾਸਤੇ ਜਾਂ ਫਿਰ ਸਪੋਰਟਸ ਪਰਸਨ ਵਾਸਤੇ ਅਲੱਗ-ਅਲੱਗ ਪੋਸਟਾਂ ਨੇ। ਠੀਕ ਹੈ ਜੀ। ਬਾਕੀ ਜੇ ਤੁਸੀਂ ਪੂਰਾ ਪੀਡੀਐਫ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿਹੜੀ ਕਿਹੜੀ ਕੈਟਾਗਰੀ ਵਾਸਤੇ ਕਿੰਨੀ ਕਿੰਨੀ ਪੋਸਟਾਂ ਰੱਖੀਆਂ ਗਈਆਂ ਨੇ। ਇਨੀਸ਼ੀਅਲ ਪੇ ਇਹਨਾਂ ਨੇ ਦੱਸਿਆ ਹੋਇਆ rupees forty four thousand nine hundred rupees, level seven ਹੈ, ਜਿਹਦੇ ਵਿੱਚ ਸਟਾਰਟਿੰਗ ਦੇ ਵਿੱਚ ਤੁਹਾਡਾ ਤਿੰਨ ਸਾਲ ਦਾ ਪ੍ਰੋਬੇਸ਼ਨ ਪੀਰੀਅਡ ਰਹੇਗਾ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ, ਇਹਨਾਂ ਨੇ ਮੰਗੀ ਹੋਈ ਆ B S C agriculture minimum fifty percent of marks ਦੇ ਨਾਲ ਜਾਂ ਫਿਰ B S C horticulture from a recognized university and after that M S C horticulture ਇਹਨਾਂ ਨੇ ਮੰਗੀ ਹੋਈ ਹੈ। ਤੁਸੀਂ ਆਪਣੀ ਜਿਹੜੀ ਦਸਵੀਂ ਜਮਾਤ ਹੈ, ਉਹ ਪੰਜਾਬੀ as one of the compulsory subject pass ਕੀਤੀ ਹੋਣੀ ਚਾਹੀਦੀ, ਯਾਨੀ ਕਿ ਟੈਂਥ ਤੁਸੀਂ ਪੰਜਾਬੀ ਦੇ ਨਾਲ ਪਾਸ ਕੀਤੀ ਹੋਣੀ ਚਾਹੀਦੀ ਹੈ, ਉਹ ਜ਼ਰੂਰੀ ਹੈ। ਐਂਡ ਏਜ ਲਿਮਿਟ ਜਿਵੇਂ ਕਿ ਹਰ ਇੱਕ ਐਗਜ਼ਾਮ ਵਾਸਤੇ ਹੁੰਦੀ ਹੈ ਅਠਾਰਾਂ ਤੋਂ ਸੈਂਤੀ ਸਾਲ, ਉਹੀ ਤੁਹਾਡੀ ਏਜ ਲਿਮਿਟ ਹੈ ਜੇਕਰ ਤੁਸੀਂ ਜਨਰਲ ਕੈਂਡੀਡੇਟ ਹੋ। ਐਂਡ ਜਨਰਲ ਕੈਂਡੀਡੇਟ ਤੋਂ ਇਲਾਵਾ ਹੋਰ ਅਲੱਗ-ਅਲੱਗ ਕੈਟਾਗਰੀਜ਼ ਵਾਸਤੇ ਕੁਛ ਨਾ ਕੁਛ ਰਿਲੈਕਸੇਸ਼ਨ ਹੁੰਦੀ ਹੈ, ਜੋ ਕਿ ਇਹਦੇ ਵਿੱਚ ਦਿੱਤੀ ਗਈ ਹੈ। ਪੈਟਰਨ ਦੀ ਗੱਲ ਕਰ ਲਈਏ ਤਾਂ ਰਿਟਨ ਐਗਜ਼ਾਮੀਨੇਸ਼ਨ ਜਿਹੜਾ ਹੈ ਉਹ ਚਾਰ ਸੌ ਅੱਸੀ ਮਾਰਕਸ ਦਾ, ਇੰਟਰਵਿਊ ਸੱਠ ਮਾਰਕਸ ਦਾ, ਯਾਨੀ ਕਿ ਟੋਟਲ ਪੰਜ ਸੌ ਚਾਲੀ ਨੰਬਰ ਦਾ ਤੁਹਾਡਾ ਪੇਪਰ ਲਿਆ ਜਾਏਗਾ। ਕੁਐਸਚਨ ਟੋਟਲ ਇੱਕ ਸੌ ਵੀਹ ਹੋਣਗੇ, ਜਿਹਦੇ ਵਿੱਚ ਹਰ ਇੱਕ ਕੁਐਸਚਨ ਆਲਮੋਸਟ ਚਾਰ ਮਾਰਕਸ ਦਾ ਹੋਏਗਾ, ਯਾਨੀ ਕਿ ਚਾਰ ਸੌ ਅੱਸੀ ਮਾਰਕਸ ਟੋਟਲ ਹੋਣਗੇ। ਠੀਕ ਹੈ ਜੀ। ਐਂਡ ਸਿਲੇਬਸ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਮੇਨ ਸਬਜੈਕਟ ਹੈ ਉਹਦਾ ਉਹਦੇ ਨੱਬੇ ਕੁਐਸਚਨਸ ਹੋਣਗੇ, ਜਨਰਲ ਨੌਲੇਜ ਕਰੰਟ ਅਫੇਅਰ ਦੇ ਦਸ question, general mental ability, logical reasoning ਦੇ ਦਸ ਕੁਐਸਚਨ, ਪੰਜਾਬੀ ਦੇ ਦਸ ਕੁਐਸਚਨ, ਟੋਟਲ ਇੱਕ ਸੌ ਵੀਹ ਤੁਹਾਡੇ ਕੁਐਸਚਨਸ ਹੋਣਗੇ। ਮਲਟੀਪਲ ਚੋਇਸ ਦੇ ਕੁਐਸਚਨ ਨੇ, ਹਰ ਇੱਕ ਕੁਐਸਚਨ ਚਾਰ ਮਾਰਕਸ ਦਾ ਰਹੇਗਾ। ਇਹਦੇ ਵਿੱਚ ਤੁਹਾਡੀ ਨੈਗੇਟਿਵ ਮਾਰਕਿੰਗ ਵੀ ਹੋਏਗੀ, ਜੇ ਤੁਹਾਡਾ ਕੋਈ ਕੁਐਸਚਨ ਗਲਤ ਹੁੰਦਾ ਤੁਹਾਡੇ ਨੰਬਰ ਕੱਟੇ ਜਾਣਗੇ। ਦੋ ਦੋ ਘੰਟੇ ਦਾ ਪੂਰਾ ਤੁਹਾਡਾ ਪੇਪਰ ਰਹੇਗਾ। ਕੁਐਸਚਨ ਪੇਪਰ ਦਾ ਜਿਹੜਾ ਇਹ ਹੈ, ਇਹ ਰਿਟਨ ਐਗਜ਼ਾਮੀਨੇਸ਼ਨ ਹੋਏਗਾ। ਠੀਕ ਹੈ ਜੀ। ਯਾਨੀ ਕਿ ਤੁਹਾਨੂੰ O M R sheets ਦਿੱਤੀਆਂ ਜਾਣਗੀਆਂ, ਬਾਲ ਪੁਆਇੰਟ ਪੈਨ ਦੇ ਨਾਲ ਤੁਸੀਂ ਉਹਨਾਂ ਨੂੰ ਫਿਲ ਕਰਨਾ ਹੁੰਦਾ ਹੈ। ਐਗਜ਼ਾਮੀਨੇਸ਼ਨ ਜਿਹੜਾ ਤੁਹਾਡਾ ਸੈਂਟਰ ਹੈ, ਜਦੋਂ ਤੁਹਾਡੇ ਐਡਮਿਟ ਕਾਰਡਸ ਆਉਣਗੇ ਉਦੋਂ ਤੁਹਾਨੂੰ ਪਤਾ ਲੱਗੇਗਾ ਕਿਹੜਾ ਤੁਹਾਡਾ ਸੈਂਟਰ ਬਣਿਆ ਹੈ ਐਗਜ਼ਾਮ ਦਾ। ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡਾ ਫਾਈਨਲ ਰਿਜ਼ਲਟ ਆਊਟ ਹੋਏਗਾ, ਜਿਸ ਤੋਂ ਬਾਅਦ ਤੁਹਾਡਾ ਇੰਟਰਵਿਊ ਹੋਵੇਗਾ। ਨੈਸ਼ਨੈਲਿਟੀ ਨਾਲ ਦੱਸੀ ਹੋਈ ਹੈ, ਇੰਡੀਆ, ਨੇਪਾਲ, ਭੂਟਾਨ ਵਗੈਰਾ ਦੇ ਜੇਕਰ ਤੁਸੀਂ ਵਸ ਵਸਨੀਕ ਹੋ, ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਠੀਕ ਹੈ। ਲਾਸਟ ਡੇਟ ਜਿਹੜੀ ਹੈ ਆਨਲਾਈਨ ਐਪਲੀਕੇਸ਼ਨ ਫਿਲ ਕਰਨ ਦੀ, ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਦੇ ਦੁਪਹਿਰ ਦੇ ਬਾਰਾਂ ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਆਨਲਾਈਨ ਐਪਲੀਕੇਸ਼ਨ ਇਹਦੇ ਲਈ ਫਿਲ ਹੋਏਗੀ, ਕੋਈ ਵੀ ਹਾਰਡ ਕਾਪੀ ਨਹੀਂ ਤੁਸੀਂ ਕਿਤੇ ਵੀ ਭੇਜਣੀ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਆਨਲਾਈਨ ਪੇ ਕਰਨਾ ਹੈ। ਆਨਲਾਈਨ ਪਹਿਲਾਂ ਆਪਣਾ ਪੂਰਾ ਪਰਫਾਰਮਾ ਫਿਲ ਕਰਨਾ ਹੈ। ਫੀਸ ਸਟਰਕਚਰ Ex serviceman, E W S, P W D, L D, E S M ਵਾਸਤੇ ਪੰਜ ਸੌ ਰੁਪਏ, scheduled caste, scheduled tribes, backward classes ਵਾਸਤੇ ਸੱਤ ਸੌ ਪੰਜਾਹ ਰੁਪਏ, ਆਲ ਅਦਰ ਕੈਟਾਗਰੀਜ਼ ਵਾਸਤੇ ਪੰਦਰਾਂ ਸੌ ਰੁਪਏ ਫੀਸ ਰੱਖੀ ਗਈ ਹੈ। ਆਨਲਾਈਨ ਤੁਸੀਂ ਇਹ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਉਹਦੇ ਵਿੱਚ ਜਾ ਕੇ ਤੁਸੀਂ ਇਹਨਾਂ ਦਾ ਇਹ ਸਾਰਾ ਪਰਫਾਰਮਾ ਫਿਲ ਕਰਨਾ ਹੈ, ਜਿਹਦੇ ਵਿੱਚ ਤੁਹਾਡਾ ਨਾਮ, ਪਤਾ, ਤੁਹਾਡੀ ਫੋਟੋਗ੍ਰਾਫ ਐਂਡ ਤੁਹਾਡੇ ਸਿਗਨੇਚਰ ਅਪਲੋਡ ਹੋਣਗੇ। ਉਸ ਤੋਂ ਬਾਅਦ ਤੁਹਾਡੀ ਫੀਸ ਪੇ ਹੋਵੇਗੀ। ਇਹ ਜਿਹੜਾ ਹੈ ਪੂਰੇ ਦਾ ਪੂਰਾ ਪੀਡੀਐਫ ਤੁਹਾਨੂੰ ਮਿਲ ਜਾਏਗਾ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਦੇ ਵਿੱਚ। ਅਫੀਸ਼ੀਅਲ ਵੈਬਸਾਈਟ ਮੈਂ ਤੁਹਾਨੂੰ ਇਹਨਾਂ ਦੀ ਦੱਸ ਦਿੰਦੀ ਹਾਂ। ਜਿਹੜੀ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਉਹ ਹੈ ਐਚ ਟੀ ਟੀ, ਇਹਨਾਂ ਨੇ ਦੱਸੀ ਹੋਈ ਹੈ, H T T P S colon slash slash P P S C dot government dot in ਦੇ ਵਿੱਚ ਜਾ ਕੇ ਤੁਸੀਂ ਇਹ ਪੂਰਾ ਪਰਫਾਰਮਾ ਦੇਖ ਸਕਦੇ ਹੋ। ਜੇਕਰ ਵੀਡੀਓ ਪਸੰਦ ਆਈ ਹੋਵੇ, channel like, share and subscribe ਕਰ ਦਿਓ। ਕੋਈ ਵੀ ਕੁਐਸਚਨ ਹੈ ਤੁਹਾਡਾ, ਕਮੈਂਟ ਬਾਕਸ ਤੇ ਕਮੈਂਟ ਕਰਕੇ ਪੁੱਛ ਸਕਦੇ ਹੋ। ਐਂਡ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਅਤੇ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਕਿ ਹਰ ਇੱਕ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ।